ਫੇਰ ਸਾਡੇ ਕਿਸਾਨ ਨਿਬੇੜਤੇ। ਇਹ ਵੇਖੋ, ਇਹ BJP ਸ਼ੁਰੂ ਤੋਂ ਕਿਸਾਨੀ ਦੇ ਖਿਲਾਫ ਜਮਾਤ ਹੈ, ਕਿਸਾਨਾਂ ਨੂੰ ਚੱਲਦੀ ਨਹੀਂ, ਕਿਉਂਕਿ ਜਿਨ੍ਹਾਂ ਨੂੰ ਇਹ ਰਿਪਰੈਜ਼ੈਂਟ ਕਰਦੇ ਨੇ ਉਹ ਕਿਸਾਨਾਂ ਤੋਂ ਹੀ ਕਮਾਈ ਕਰਦੇ। ਪੱਤੀ ਆਲੇ ਦੀ, ਜਿਹੜਾ ਸਾਰਿਆਂ ਨਾਲੋਂ ਵੱਡਾ ਸੀ ਆਲਾ ਸਿੰਘ ਇਹਨਾਂ ਦਾ, ਉਹਨੇ ਵਸਾਇਆ ਸ਼ਹਿਰ ਸੀ। ਉਸੇ ਹੀ ਸ਼ਹਿਰ ਚੋਂ 7ਵੀਂ 8ਵੀਂ ਪੀੜ੍ਹੀ ਦੀ ਜ਼ਬਾਨ ਜ਼ਬਤ ਹੋਈ, ਦੋ ਵਾਰ ਮੁੱਖ ਮੰਤਰੀ ਰਹਿ ਕੇ, ਤਿੰਨ ਵਾਰ ਕਾਂਗਰਸ ਦਾ ਪ੍ਰਧਾਨ ਰਹਿ ਕੇ। ਇਹ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤਾ। ਜਿਹੜਾ ਜਿਹੜਾ ਛੱਡ ਕੇ ਗਿਆ, ਕੰਧਾਂ 'ਚ ਵੱਜ ਕੇ ਵਾਪਸ ਆਇਆ। ਬਹੁਤ ਵਧੀਆ ਫੈਸਲਾ ਕੀਤਾ ਜਿਹੜਾ ਜਿਹੜਾ ਛੱਡ ਕੇ ਗਿਆ। ਇਹ ਜੋ ਤੁਹਾਡੇ ਮਨ ਦੇ ਵਲਵਲੇ ਨੇ, ਸਾਡੇ ਮਨ 'ਚ ਵੀ ਸ਼ਾਇਦ ਇਸ ਕਿਸਮ ਦੇ ਵਲਵਲੇ ਹੋ, ਬਟ ਮੈਂ ਸਮਝਦਾ ਕਿ ਜਿਸ ਪਾਰਟੀ ਨੇ, ਉਹਨੂੰ ਮਾਂ ਪਾਰਟੀ ਕਿਹਾ ਜਾਂਦਾ, ਤੇ ਜੇ ਮਾਂ ਨੇ ਤੁਹਾਨੂੰ ਜਨਮ ਦਿੱਤਾ, ਤੁਹਾਨੂੰ ਪਛਾਣ ਦਿੱਤੀ ਹੈ, ਜੋ ਟੈਸਟ ਵੀ ਹੁੰਦਾ ਤਾਂ ਮਰਦਾਂ ਦਾ ਟੈਸਟ ਹੁੰਦਾ। ਬੁਜ਼ਦਿਲ ਬੰਦੇ ਹੁੰਦੇ ਜਿਹੜੇ ਔਖੀਆਂ ਘੜੀਆਂ ਛੱਡ ਕੇ ਜਾਂਦੇ। ਤੋ ਮੈਂ ਤੈਨੂੰ ਯਕੀਨ ਦਿਵਾਉਣਾ ਚਾਹੁੰਦਾ, ਦੂਜੀ ਤੇਰੀ ਖੁਸ਼ਕਿਸਮਤੀ ਸਮਝ ਲੈ ਕਿ ਤੇਰਾ ਅੰਕਲ ਹੀ ਇੱਥੋਂ ਦਾ ਅਬਜ਼ਰਵਰ ਆ ਗਿਆ, ਨਾ ਤੈਨੂੰ ਨੁਕਸਾਨ ਹੋਣ ਦੇ, ਨਾ ਤੇਰੇ ਸਾਥੀਆਂ ਨੂੰ। ਮੈਂ ਤੈਨੂੰ ਯਕੀਨ ਦਿਵਾਉਣਾ। ਬਟ ਇੱਕ ਗੱਲ ਮੇਰੀ ਦੂਜੀ ਵੀ ਸਮਝ ਲੈ, ਜਿਸ ਤਰ੍ਹਾਂ ਕੈਪਟਨ ਦੀ ਬੇੜੀ ਤੁਹਾਡੇ ਦਾਸ ਨੇ ਨੇਪਰੇ ਲਾਈ ਸੀ, ਉਸ ਤਰ੍ਹਾਂ ਤੈਨੂੰ ਸਰਬ ਮਿੱਤਰ ਦੀ ਬੇੜੀ ਨੇਪਰੇ ਲਾਣੀ ਪੈਣੀ। ਇਹ ਚੰਗੀ ਤਰ੍ਹਾਂ ਸਾਥੀ ਸਮਝ ਲੈ। ਇਹ ਨਾ ਉਡੀਕਦੇ ਰਹੋ ਕਿ ਖਾਲੀ ਰਹਿ ਜਾਏਗਾ ਤਾਂ ਫੇਰ ਸਾਡੀ ਵਾਰੀ ਆਏਗੀ, ਉਹ ਨਹੀਂ ਕਦੀ ਗੱਲ। ਪਰਮਾਤਮਾ ਨੂੰ ਹਾਜ਼ਰ ਨਾਜ਼ਰ ਕਰਕੇ ਹਮੇਸ਼ਾ ਪੋਜ਼ਿਟਿਵ ਵਿਚਾਰ ਰੱਖ ਕੇ, ਸਰਬ ਮਿੱਤਰ ਵੀ ਸਾਡਾ। ਇਸ ਤੋਂ ਬਾਅਦ ਸਰਬ ਮਿੱਤਰ ਤੇਰਾ ਜਾਂ ਤੇਰੇ ਸਾਥੀਆਂ ਦਾ ਸਾਥ ਨਹੀਂ ਦੇਗਾ, ਮੈਂ ਖੜਾ ਤੁਹਾਡੇ ਵਾਸਤੇ। ਮੈਂ ਤੁਹਾਨੂੰ ਇਹ ਯਕੀਨ ਦਿਵਾਉਣਾ ਚਾਹੁੰਦਾ, ਤੁਸੀਂ ਤਗੜੇ ਹੋ ਕੇ ਇਹਦਾ ਸਾਥ ਦਿਓ। ਅੱਜ ਕਾਂਗਰਸ ਦੀ ਸਾਰਿਆਂ ਵੱਡੀ ਹੋਂਦ ਦੀ ਲੜਾਈ, 10 ਸਾਲ ਸਾਨੂੰ ਬਾਹਰ ਹੋ ਗਏ ਤੇ 10 ਸਾਲ ਹਰਿਆਣੇ ਵਿੱਚ ਉਸ ਪਾਰਟੀ ਨੇ ਰਾਜ ਕੀਤਾ ਜਿਹਨੇ ਪਹਿਲੇ ਜਵਾਨੀ ਮਾਰੀ, ਫਿਰ ਕਿਸਾਨੀ ਮਾਰੀ। Punjab, haryana, ਹਿਮਾਚਲ ਦੀ ਪਹਿਚਾਨ ਸੀ ਜੈ ਜਵਾਨ ਤੇ ਜੈ ਕਿਸਾਨ। ਜਵਾਨੀ ਮੈਂ ਉਸ ਦੀ ਗੱਲ ਕਰਦਾ, ਜਵਾਨ ਦੀ। haryana, Punjab, ਹਿਮਾਚਲ, ਸਾਡਾ ਜੰਮੂ ਦੀ ਰੀਜਨ, ਹਰ ਨੌਜਵਾਨ ਸਾਡਾ ਪੁਰਾਣੇ ਵਕਤ ਚੋਂ ਲੈ ਲਓ, ਕੋਈ ਇਹੋ ਜਿਹਾ ਪਰਿਵਾਰ ਹੀ ਨਹੀਂ ਸੀ ਜਿਹੜਾ ਕੋਈ ਫੌਜ 'ਚ ਨਹੀਂ ਸੀ ਹੁੰਦਾ। ਪਹਿਲੇ ਤੇ ਫੌਜੀ ਨਿਬੇੜ ਦਿੱਤੇ, ਆਖਰੀ ਕਿਰਾਏ ਤੇ ਫੌਜ ਵੀ ਲੜਦੀ ਵੇਖੀ। 4 ਸਾਲ ਦੀ ਨੌਕਰੀ ਤੇ ਐ ਹੀ ਨੇ ਜਿਹੜਾ ਰੈਸਟੋਰੈਂਟਾਂ ਦੇ ਬਾਹਰ ਆਪਾਂ ਬਾਊਂਸਰ ਰੱਖੇ ਹੁੰਦੇ, ਕਦੀ ਬਾਊਂਸਰ ਵੀ ਲੜਦੇ ਵੇਖੇ? ਇੱਕ 20 ਸਾਲ 22 ਸਾਲ ਦਾ ਜਵਾਨ ਜਿਹੜਾ ਨੌਕਰੀ ਕਰਨ ਵਾਲਾ, ਉਹਨੂੰ ਤੁਸੀਂ 4 ਸਾਲਾਂ 'ਚ ਨਿਬੇੜ ਦੋ, ਉਹਨੂੰ ਕੋਈ ਪੈਨਸ਼ਨ ਨਾ ਦਿਓ, ਉਹਨੂੰ ਕੋਈ ਮੈਡੀਕਲ ਫੈਸਿਲਿਟੀ ਨਾ ਦਿਓ, ਤੇ ਗੋਲੀ ਕਿਹੜਾ ਦੇਸ਼ ਵਾਸਤੇ ਖਾਏਗਾ ਜੀ? ਪਹਿਲੇ ਉਹ ਨਿਬੇੜਤੇ, ਫੇਰ ਸਾਡੇ ਕਿਸਾਨ ਨਿਬੇੜਤੇ। ਇਹ ਵੇਖੋ, ਇਹ BJP ਸ਼ੁਰੂ ਤੋਂ ਕਿਸਾਨੀ ਦੇ ਖਿਲਾਫ ਜਮਾਤ ਹੈ, ਕਿਸਾਨਾਂ ਨੂੰ ਚੱਲਦੀ ਨਹੀਂ, ਕਿਉਂਕਿ ਜਿਨ੍ਹਾਂ ਨੂੰ ਇਹ ਰਿਪਰੈਜ਼ੈਂਟ ਕਰਦੇ ਨੇ ਉਹ ਕਿਸਾਨਾਂ ਤੋਂ ਹੀ ਕਮਾਈ ਕਰਦੇ ਨੇ। ਜਾਂ ਤੁਸੀਂ ਉਹਨਾਂ ਦਾ ਇੰਟਰਸਟ ਪ੍ਰੋਟੈਕਟ ਕਰ ਸਕਦੇ ਹੋ ਜਾਂ ਕਿਸਾਨ ਦਾ ਕਰ ਸਕਦੇ ਹੋ ਤੇ ਖੇਤ ਮਜ਼ਦੂਰ ਦਾ ਕਰ ਸਕਦੇ ਹੋ। ਜੋ ਸਹੀ ਦੱਸੋ ਜੀ, ਮੈਂ ਕਿਸੇ ਜਮਾਤ ਦਾ ਨਾਂ ਨਹੀਂ ਲੈਣਾ, ਤੁਸੀਂ ਸਮਝੀ ਜਾਂਦੇ ਹੋ ਮੈਂ ਤੁਹਾਨੂੰ ਸਮਝਾਉਣਾ ਕੀ ਚਾਹੁੰਦਾ, ਕਿਉਂਕਿ ਇੱਥੇ ਵੋਟਾਂ ਦੀ ਗੱਲ ਹੈ, ਹੋਰ ਕੋਈ ਨਵਾਂ ਬਾਤ ਦਾ ਬਤੰਗੜ ਬਣਾ ਦੇਣ। ਇਹਨਾਂ ਤੋਂ ਕੋਈ ਆਸ ਨਾ ਰੱਖੋ। 11 ਮਹੀਨੇ ਹਜ਼ਾਰਾਂ ਦੀ ਤਾਦਾਦ 'ਚ ਸਮੁੱਚੇ ਹਿੰਦੁਸਤਾਨ ਦਾ ਕਿਸਾਨ, Punjab ਦਾ ਇਕੱਲੇ ਦਾ ਨਹੀਂ, ਹਰਿਆਣੇ ਦਾ ਇਕੱਲੇ ਦਾ ਨਹੀਂ, ਰਾਜਸਥਾਨ ਦਾ ਹੀ ਨਹੀਂ, ਉੱਤਰਾਖੰਡ ਤੋਂ ਹੀ ਨਹੀਂ, ਦਿੱਲੀ ਦੇ ਬਾਰਡਰਾਂ ਤੋਂ ਹੀ ਨਹੀਂ, ਤਾਮਿਲਨਾਡੂ ਤੱਕ, ਕਰਨਾਟਕਾ ਤੱਕ ਦੇ ਭਾਵੇਂ ਥੋੜੇ ਆ ਸਕੇ ਕਿਉਂਕਿ ਦੂਰੀ ਪੈਂਦੀ ਸੀ ਬਹੁਤ ਵੱਡੀ। 11 ਮਹੀਨੇ ਤੁਹਾਡੇ ਦਿੱਲੀ ਦੇ ਬਾਰਡਰਾਂ ਤੇ ਬੈਠੇ। ਮੈਂ ਰਾਜ ਸਭਾ ਦਾ ਮੈਂਬਰ ਸੀ, ਮੈਂ ਬੋਲਦਿਆਂ ਉਦੋਂ ਨਰਿੰਦਰ ਮੋਦੀ ਉਸ ਟਾਈਮ ਪਾਰਲੀਮੈਂਟ ਸੀ, ਮੈਂ ਕਿਹਾ ਸੀ ਮੋਦੀ ਸਾਹਿਬ ਆਓ, ਮੈਂ ਐਮਪੀ ਹਾਂ ਆਪੋਜੀਸ਼ਨ ਦਾ, ਆਓ ਮੈਂ ਤੁਹਾਨੂੰ ਕਹਿਣਾ ਕਿ ਆਓ ਉੱਥੇ ਚੱਲੀਏ, ਤੁਸੀਂ ਕਿਸਾਨਾਂ ਨੂੰ ਇਹ ਗੱਲ ਕਹੋ ਕਿ ਮੈਂ ਤੁਹਾਡੀ ਬਿਹਤਰੀ ਵਾਸਤੇ ਕਾਨੂੰਨ ਲਿਆ ਸੀ, ਜੇ ਤੁਹਾਨੂੰ ਨਹੀਂ ਮਨਜ਼ੂਰ ਮੈਂ ਵਾਪਸ ਲੈਣਾ। ਮੈਂ ਕਿਹਾ ਪਹਿਲਾ ਨਾਅਰਾ ਤੇਰੇ ਹੱਕ 'ਚ ਮੈਂ ਮਾਰੂੰਗਾ, ਚੱਲ ਆ ਚੱਲੀਏ। ਨਹੀਂ ਮੰਨਿਆ ਜੀ। 11 ਮਹੀਨੇ ਜਿਹੜੇ 40 ਕਿਲੋਮੀਟਰ ਤੇ ਦਿੱਲੀ ਦੇ ਬਾਰਡਰਾਂ ਤੇ ਬੈਠੇ ਸੀ, ਨਰਿੰਦਰ ਮੋਦੀ ਸਾਹਿਬ ਕੋਲ 10 ਮਿੰਟ ਦਾ ਵਕਤ ਨਹੀਂ ਸੀ ਗੱਲ ਸੁਣਦਾ। 750 ਤੋਂ ਵੱਧ ਸ਼ਹਾਦਤਾਂ ਹੋਈਆਂ, ਇੱਕ ਬੰਦੇ ਨੂੰ ਇਹਨਾਂ ਨੇ ਕੰਪਨਸੇਸ਼ਨ ਨਹੀਂ ਦਿੱਤੀ, ਕਿਸੇ ਨੂੰ ਕੋਈ 1 ਰੁਪਈਆ ਨਹੀਂ ਦਿੱਤਾ, ਇੱਕ ਬੱਚੇ ਨੂੰ ਕਿਸੇ ਨੂੰ ਨੌਕਰੀ ਨਹੀਂ ਦਿੱਤੀ। ਕੋਈ ਕੀ ਮੰਗਦਾ ਕਿਸਾਨ? ਪੇਟ ਅਸੀਂ ਪਾਲ ਲਏ। ਸਾਰਿਆਂ ਨਾਲੋਂ ਵੱਡਾ ਫੂਡ ਬੋਲ ਹਿੰਦੁਸਤਾਨ ਦਾ ਕਿਹੜਾ? Punjab ਤੇ haryana। ਸਾਰੇ ਹਿੰਦੁਸਤਾਨ ਦਾ ਪੇਟ ਪਾਲਦੇ ਨੇ। 6-6 ਮਹੀਨੇ ਆਪਣੇ ਬੱਚਿਆਂ ਨੂੰ ਵੱਧ ਪਰਵਰਿਸ਼ ਕਿਸਾਨ ਕਰਦਾ। ਤੇ ਅਸੀਂ ਮੰਗਦੇ ਕੀ? ਅਸੀਂ ਇੰਨਾ ਮੰਗਦੇ ਹਾਂ ਕਿ ਸਾਡੀ ਫਸਲ ਦਾ ਸਹੀ ਭਾਅ ਜਿਹੜਾ ਉਹ ਪਹਿਲੇ ਅਨਾਉਂਸ ਕਰ ਦੇ ਤੇ ਉਸ ਤੇ ਸਾਡੀ ਫਸਲ ਖਰੀਦ ਲੈ। ਮੈਨੂੰ ਦੱਸੋ ਇਹ ਕਿੱਡੀ ਗੱਲ ਹੈ? ਨਹੀਂ ਦਿੱਤਾ। ਮੈਂ ਤੁਹਾਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ, ਸਾਡੀ ਪਾਰਟੀ ਦੀ ਜਿਹੜੀਆਂ 7 ਗਰੰਟੀਆਂ ਨੇ ਹਰਿਆਣੇ, ਉਹਦੇ ਚ ਪਹਿਲੀ ਗਰੰਟੀ ਹੈ ਕਿ ਐਮਐਸਪੀ ਅਸੀਂ ਲੀਗਲਾਈਜ਼ ਕਰਕੇ ਤੁਹਾਡੀ ਹਰ ਫਸਲ ਦਾ ਦਾਣਾ ਜੋ ਵੀ ਬੀਜੋਗੇ ਹਰਿਆਣੇ ਪੂਰਾ ਚੁੱਕਾਂਗੇ, ਪੂਰਾ ਤੁਹਾਨੂੰ ਰੇਟ।